ਅੱਜ ਤੱਕ ਤੁਸੀਂ ਅੱਜ ਬਟਾਲਾ ਦੇ ਵਿੱਚ ਆਏ ਹੋ। ਕੀ ਦਿਲ
ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦੇ ਸਾਰੇ ਵਰਕਰ ਤੇ ਅਹੁਦੇਦਾਰਾਂ ਦੀ ਅੱਜ ਮੀਟਿੰਗ ਕੀਤੀ ਹੈ। ਬਤੌਰ ਪ੍ਰਭਾਰੀ ਤੇ ਬਤੌਰ ਸਹਿ ਪ੍ਰਭਾਰੀ ਤੌਰ ਤੇ ਅੱਜ ਅਸੀਂ ਪਹਿਲੀ ਪਲੇਠੀ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸਾਡੇ ਸਤਿਕਾਰਯੋਗ, ਸਾਡੇ ਬਹੁਤ ਹੀ ਕਾਬਲ ਅਸ਼ਵਨੀ ਸੇਖੜੀ ਜੀ ਤੇ ਸਾਡੇ ਸਤਿਕਾਰਯੋਗ ਵੱਡੇ ਵੀਰ ਫਤਿਹ ਜੰਗ ਬਾਜਵਾ ਜੀ ਤੇ ਸਮੁੱਚੀ ਲੀਡਰ ਸਹਿਬਾਨ ਤੇ ਜ਼ਿਲ੍ਹਾ ਦੀ ਸਾਡੀ ਜਿਹੜੀ ਜਥੇਬੰਦੀ ਹੈ, ਜਿੰਨੇ ਮੰਡਲ ਪ੍ਰਧਾਨ ਹੈ, ਸਾਰਿਆਂ ਨਾਲ ਅਸੀਂ ਅੱਜ ਪਹਿਲੀ ਮਿਲਣੀ ਕੀਤੀ ਹੈ, ਉਹਨਾਂ ਦੇ ਵਿਚਾਰ ਸੁਣੇ ਹੈ ਔਰ ਆਉਂਦੇ ਸਮੇਂ ਦੇ ਵਿੱਚ ਅਸੀਂ ਬਟਾਲਾ ਜ਼ਿਲ੍ਹਾ ਦੇ ਵਿੱਚ ਜਿਹੜੇ ਤਿੰਨ ਅਸੈਂਬਲੀ ਹਲਕੇ ਸਾਡੇ ਪੈਂਦੇ ਹੈ, ਫਤਿਹਗੜ੍ਹ ਚੂੜੀਆਂ, ਬਟਾਲਾ ਤੇ ਸ਼੍ਰੀ ਹਰਗੋਬਿੰਦਪੁਰ, ਇਹਨਾਂ ਤਿੰਨਾਂ ਅਸੈਂਬਲੀ ਹਲਕਿਆਂ ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਦੇ ਜਿੱਥੇ ਵਰਕਰਾਂ ਦਾ ਜਿੰਨਾ ਵੱਧ ਤੋਂ ਵੱਧ ਹੋਰ ਅੱਛੇ ਤਰੀਕੇ ਨਾਲ ਆਰਗੇਨਾਈਜੇਸ਼ਨ ਨੂੰ ਪਸਾਰ ਕਰਾਂਗੇ ਤੇ ਭਾਰਤ ਸਰਕਾਰ ਵੱਲੋਂ ਨਰਿੰਦਰ ਮੋਦੀ ਜੀ ਦੀ ਅਗਵਾਈ ਥੱਲੇ ਜਿਹੜੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਲੋਕਾਂ ਤੱਕ ਪਤਾ ਹੀ ਨਹੀਂ ਸੀ ਵੀ ਸਾਡੇ ਲਈ ਕਿਹੜੀਆਂ-ਕਿਹੜੀਆਂ ਸਕੀਮਾਂ ਚੱਲਦੀਆਂ ਪਈਆਂ ਨੇ। ਉਹਦੇ ਵਾਸਤੇ ਵਿਕਾਸ ਯਾਤਰਾ ਜਿਹੜੀ ਚੱਲ ਰਹੀ ਹੈ, ਵਿਕਾਸ ਯਾਤਰਾ ਕੱਲੇ-ਕੱਲੇ ਪਿੰਡ ਲੈ ਕੇ ਜਾਣ ਦਾ ਅਸੀਂ ਪ੍ਰੋਗਰਾਮ ਉਲੀਕਿਆ ਹੈ, ਕੱਲੇ-ਕੱਲੇ ਸ਼ਹਿਰ ਦੇ ਵਾਰਡ 'ਚ ਲੈ ਕੇ ਜਾਣਾ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਕਿਹੜੀ-ਕਿਹੜੀ ਸਕੀਮ ਚੱਲਦੀ ਪਈ ਹੈ ਤੇ ਕਿਹੜੀ-ਕਿਹੜੀ ਸਾਨੂੰ ਪਤਾ ਹੀ ਨਹੀਂ ਕਿ ਭਾਰਤ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ। ਔਰ ਜਦੋਂ ਵਿਕਾਸ ਯਾਤਰਾ ਉੱਥੇ ਪਿੰਡਾਂ 'ਚ ਜਾਏਗੀ, ਮੌਕੇ ਤੇ ਸਾਰੇ ਮਹਿਕਮਿਆਂ ਦੇ ਅਫਸਰ ਵੀ ਹੋਣਗੇ, ਮੁਲਾਜ਼ਮ ਵੀ ਹੋਣਗੇ ਤੇ ਮੌਕੇ ਤੇ ਜਿਹੜਾ ਕੋਈ ਵਿਅਕਤੀ ਜਿਹਨੇ ਲਾਭ ਨਹੀਂ ਲਿੱਤਾ, ਉਹਦਾ ਮੌਕੇ ਤੇ ਉਹਦੀ ਰਜਿਸਟ੍ਰੇਸ਼ਨ ਵੀ ਹੋਏਗੀ ਔਰ ਮੌਕੇ ਤੇ ਉਹਨੂੰ ਲਾਭਪਾਤਰੀ ਵੀ ਬਣਾਇਆ ਜਾਏਗਾ। ਇਹ ਸਾਰੀਆਂ ਵਿਉਂਤਬੰਦ ਕਰਨ ਵਾਸਤੇ ਆਉਂਦੇ ਸਮੇਂ ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਅੱਛੇ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਆਰਗੇਨਾਈਜੇਸ਼ਨਲ ਸੈਟਅਪ ਕਰਕੇ, ਲੋਕਾਂ ਦੀ ਸੇਵਾ ਕਰਕੇ ਲੋਕਾਂ ਦੀ ਕਚਹਿਰੀ ਵਿੱਚ ਲੈ ਕੇ ਜਾਵਾਂਗੇ।
ਸੇਖੜੀ ਸਾਹਿਬ ਵੱਲੋਂ ਮੰਗ ਰੱਖੀ ਗਈ ਹੈ ਕਿ ਜਿਹੜਾ ਜੇ ਐਂਡ ਕੇ ਨੂੰ ਜਾਂ ਹਿਮਾਚਲ ਨੂੰ ਪੈਕੇਜ ਹਰਿਆਣਾ ਦਿੱਤਾ ਜਾਵੇ, ਪੰਜਾਬ ਨੂੰ
ਅਸ਼ਵਨੀ ਸੇਖੜੀ ਜੀ ਨੇ ਜਿਹੜੀ ਮੰਗ ਕੀਤੀ ਹੈ, ਉਹ ਦੇਸ਼ ਦੇ ਮਾਨਯੋਗ ਸਾਡੇ ਹੋਮ ਮਿਨਿਸਟਰ ਸਾਹਿਬ ਨਾਲ ਮੀਟਿੰਗ ਕੀਤੀ ਸੀ, ਉਹਦੇ ਵਿੱਚ ਇਹਨਾਂ ਨੇ ਮੁੱਦੇ ਚੱਕੇ ਸੀ ਕਿ ਜਿਹੜੇ ਸਾਡੇ ਪੰਜ ਜਿਹੜੇ ਡਿਸਟ੍ਰਿਕਟ ਬਾਰਡਰ, ਛੇ ਬਾਰਡਰ ਜ਼ਿਲ੍ਹੇ ਪੈਂਦੇ ਆ, ਉਹਨਾਂ ਨੂੰ special package, special incentive, special reservation ਦਿੱਤੀਆਂ ਜਾਣ। ਅਸੀਂ ਉਹਦੇ ਨਾਲ ਬਿਲਕੁਲ ਸਹਿਮਤ ਹਾਂ। ਜਿੱਥੇ ਛੇ ਬਾਰਡਰ ਜ਼ਿਲ੍ਹਿਆਂ ਦੀ ਅਸੀਂ ਸਪੈਸ਼ਲ ਇਨਸੈਂਟਿਵ ਦੀ ਗੱਲ ਕਰਦੇ ਹਾਂ on the pattern of Uttarakhand, Jammu Kashmir and Himachal Pradesh, but Bharatiya Janata party ਇਸ ਗੱਲ ਦੀ ਪਹਿਲਾਂ ਤੋਂ ਮੁਦਈ ਹੈ ਕਿ ਪੰਜਾਬ ਸੂਬੇ ਨੂੰ ਉਹਨਾਂ ਬਾਕੀ ਸੂਬਿਆਂ ਦੇ ਤਰਜ਼ ਤੇ ਉਹ ਸਾਰੇ ਬੈਨੀਫਿਟ ਮਿਲਣੇ ਚਾਹੀਦੇ ਆ ਜਿਹੜੇ ਕਿ ਬਾਕੀ ਉੱਤਰੀ ਭਾਰਤ ਦੇ ਸੂਬਿਆਂ ਨੂੰ ਮਿਲੇ ਹੋਏ ਆ। ਭਾਰਤੀ ਜਨਤਾ ਪਾਰਟੀ ਇਸ ਦੀ ਹਮੇਸ਼ਾ ਤਤਪਰ ਰਹੇਗਾ, ਇਹ ਮੰਗ ਹਮੇਸ਼ਾ ਹੈ।
ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਆ ਰਹੇ, ਪੰਜਾਬ ਗੁਰਦਾਸਪੁਰ ਦੇ ਲੋਕਲ ਐਮਪੀ ਆਊਗਾ ਕਿ ਜਾਂ ਫਿਲਮੀ ਚਿਹਰਾ ਆਊਗਾ?
ਇਹਦਾ ਫੈਸਲਾ ਦੇਸ਼ ਦੇ ਸਾਡੇ ਪ੍ਰਧਾਨ ਮੰਤਰੀ ਤੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸਾਹਿਬ ਜੇਪੀ ਨੱਡਾ ਜੀ ਤੇ ਸਾਡੇ ਮਾਨਯ ਅਮਿਤ ਸ਼ਾਹ ਜੀ ਤੇ ਸੋ ਪਾਰਲੀਮੈਂਟਰੀ ਬੋਰਡ ਫੈਸਲਾ ਕਰਦਾ ਹੈ ਕਿ ਕਿਹਨੂੰ ਟਿਕਟ ਦੇਣੀ ਹੈ, ਕਿਹਨੂੰ ਟਿਕਟ ਨਹੀਂ ਦੇਣੀ। ਮੇਰਾ ਇਹ ਕੰਮ ਨਹੀਂ ਹੈ। ਮੈਂ ਤਾਂ ਇੱਕ ਵਰਕਰ ਦੇ ਤੌਰ ਤੇ ਜੋ ਮੈਨੂੰ ਡਿਊਟੀ ਲਗਾਈ ਗਈ ਹੈ, ਮੈਂ ਤਾਂ ਬਟਾਲਾ ਜ਼ਿਲ੍ਹੇ ਦੇ ਵਿੱਚ ਬਤੌਰ ਪ੍ਰਭਾਰੀ ਸਹਿਯੋਗ ਦੇਣ ਵਾਸਤੇ ਆਇਆ, ਤਾਂ ਕਿ ਮੈਂ ਇੱਥੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੂੰ ਤੇ ਸਮੁੱਚੀ ਟੀਮ ਨੂੰ ਸਹਿਯੋਗ ਦੇ ਕੇ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰ ਸਕਾਂ।